India Focus24 ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ ਇਸ ਟਾਈਮ ਤੇ ਮੌਜੂਦ ਆ ਪਟਿਆਲਾ ਦੇ ਰੇਲਵੇ ਸਟੇਸ਼ਨ ਦੇ ਵਿੱਚ, ਜਿੱਥੇ ਅੱਜ ਮੌਕ ਡਰਿੱਲ ਹੋਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਅਤੇ ਅਧਿਕਾਰੀ ਪਹੁੰਚੇ ਪਏ ਨੇ। ਇੱਕ ਵਾਰ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦੇਣਾ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਮਿਲਟਰੀ ਪਹੁੰਚੀ ਪਈ ਹੈ ਤੇ ਉੱਥੇ ਹੀ ਵੱਡੇ ਅਧਿਕਾਰੀ ਪਹੁੰਚੇ ਪਏ ਨੇ ਤੇ ਤੁਹਾਡੇ ਨਾਲ ਤਸਵੀਰਾਂ ਲਾਈਵ ਸਾਂਝੀਆਂ ਕਰ ਰਿਹਾ। ਇੱਕ ਵਾਰ ਬੱਚਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਤੁਹਾਡਾ ਨਾਮ ਕੀ ਆ?
ਪ੍ਰੀਤੀ ਕੌਰ ਸਰ।
ਤੇ ਅੱਜ ਜਿਹੜੀ ਟ੍ਰੇਨਿੰਗ ਦਿੱਤੀ ਗਈ ਹੈ ਤੁਹਾਨੂੰ ਮਿਲਟਰੀ ਦੇ ਤੌਰ ਤੋਂ, ਮਤਲਬ ਕਿ ਜੇ ਮੌਕ ਡਰਿੱਲ ਕਰਾਈ ਗਈ ਹੈ, ਕਿਵੇਂ ਦੇਖਦੇ ਹੋ ਉਹਨੂੰ?
ਮਤਲਬ ਕਿ ਸਾਨੂੰ ਅਲਰਟ ਰਹਿਣਾ ਚਾਹੀਦਾ ਹੈ। ਉਹਨਾਂ ਨੇ ਦੱਸਿਆ ਕਿ ਵੀ ਅਸੀਂ ਕਿੱਦਾਂ ਕਿੱਦਾਂ ਰਹਿਣਾ, ਕੁਝ ਸਕਿੱਲਾਂ ਦੱਸੀਆਂ ਨੇ ਕਿ ਵੀ ਅਸੀਂ ਇਹਨਾਂ ਨੂੰ ਫੇਸ ਕਰਨਾ ਤੇ ਸਾਰੇ ਅਸੀਂ ਦੂਜੇ ਨੂੰ ਜਾ ਕੇ ਸਮਝਾਈਏ ਕਿ ਵੀ ਇੰਨਾ ਨਹੀਂ ਡਰਨ ਦੀ, ਘਬਰਾਉਣ ਦੀ ਲੋੜ ਨਹੀਂ।
ਤੇ ਕੀ ਹੋਰ ਕੀ ਟ੍ਰੇਨਿੰਗ ਦਿੱਤੀ ਹੈ ਉਹਨਾਂ ਨੇ?
ਹਾਂਜੀ, ਕਾਫੀ ਟ੍ਰੇਨਿੰਗ ਦਿੱਤੀ ਹੈ ਜੀ ਉਹਨਾਂ ਨੇ, ਜਿਵੇਂ ਕਿ ਸਾਨੂੰ ਦੱਸਿਆ ਫਸਟ ਏਡ ਵਗੈਰਾ ਦੱਸਿਆ ਵੀ ਕਿੱਦਾਂ ਕਿੱਦਾਂ ਕਰਨੇ ਨੇ।
ਤੇ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਕਿੱਦਾਂ ਅੱਜ ਮੌਕ ਡਰਿੱਲ ਦੇ ਵਿੱਚ ਜਦੋਂ ਜੇ ਕੋਈ ਹਮਲੇ ਦੀ ਤਿਆਰੀ ਹੁੰਦੀ ਹੈ ਜਾਂ ਫਿਰ ਇਹੋ ਜਿਹਾ ਮਾਹੌਲ ਬਣਦਾ ਮਹਾ ਹਮਲੇ ਦਾ, ਤਾਂ ਬੱਚੇ ਉਹਨਾਂ ਨੂੰ ਸਾਂਭ ਪਾਣ ਤੇ ਲੋਕਾਂ ਨੂੰ ਜਾਗਰੂਕ ਕਰਨ ਜਾ ਕੇ ਕਿ ਜੇ ਹਮਲਾ ਵਿਦੇਸ਼ ਵੱਲੋਂ, ਮਤਲਬ ਪਾਕਿਸਤਾਨ ਵੱਲੋਂ ਕਰਿਆ ਜਾਂਦਾ ਤਾਂ ਉਹ ਕਿਵੇਂ ਹੈਂਡਲ ਕਰਨ। ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪ੍ਰਸ਼ਾਸਨ ਪਹੁੰਚਿਆ ਪਿਆ ਸੀ, ਡੀਸੀ ਮੈਡਮ ਵੀ ਮੌਜੂਦ ਸੀ ਤੇ ਹੋਰ ਅਧਿਕਾਰੀ ਵੀ ਮੌਜੂਦ ਨੇ, ਜਿਨ੍ਹਾਂ ਵੱਲੋਂ ਅੱਜ ਇਸ ਚੀਜ਼ ਦੀ ਜਾਣਕਾਰੀ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਮਿਲਟਰੀ ਅਧਿਕਾਰੀ ਉਹਨਾਂ ਨੂੰ ਸਮਝਾ ਰਹੇ ਨੇ ਕਿ ਉਹਨਾਂ ਨੂੰ ਕਿਹੜੀ-ਕਿਹੜੀ ਗਤੀਵਿਧੀਆਂ ਕਰਨੀਆਂ ਚਾਹੀਦੀਆਂ ਨੇ, ਕਿ ਪੈਨਿਕ ਤਾਂ ਸਭ ਤੋਂ ਪਹਿਲਾਂ ਬਿਲਕੁਲ ਨਹੀਂ ਹੋਣਾ। ਤੇ ਕਿਤੇ ਨਾ ਕਿਤੇ ਅੱਜ ਦੇਖਿਆ ਗਿਆ ਕਿ ਪਟਿਆਲਾ ਦੇ ਵਿੱਚ ਅਤੇ ਜਿਹੜੇ ਸ਼ਹਿਰਾਂ ਦੇ ਵਿੱਚ ਮੌਕ ਡਰਿੱਲ ਦਾ ਐਲਾਨ ਕੀਤਾ ਗਿਆ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਰਾਸ਼ਨ ਦੁਕਾਨਾਂ ਤੇ ਬਹੁਤ ਰਸ਼ ਦੇਖਿਆ ਗਿਆ, ਪੈਟਰੋਲ ਪੰਪਾਂ ਤੇ ਬਹੁਤ ਰਸ਼ ਦੇਖਿਆ ਗਿਆ, ਪਰ ਇਹਨਾਂ ਵੱਲੋਂ ਕਿਹਾ ਗਿਆ ਕਿ ਡਰਨ ਦੀ ਬਿਲਕੁਲ ਲੋੜ ਨਹੀਂ ਹੈਗੀ, ਕਿਉਂਕਿ ਸਾਡੇ ਜਿਹੜੇ ਅਧਿਕਾਰੀ ਨੇ ਉਹ ਬਿਲਕੁਲ ਤਿਆਰ ਨੇ, ਭਾਰਤ ਬਿਲਕੁਲ ਤਿਆਰ ਹੈ। ਜੇ ਪਾਕਿਸਤਾਨ ਵੱਲੋਂ ਥੋੜੀ ਜਿਹੀ ਵੀ ਗਤੀਵਿਧੀ ਕਰੀ ਜਾਂਦੀ ਹੈ ਤਾਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਤੇ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਬਿਲਕੁਲ ਡਰਨ ਦੀ ਲੋੜ ਨਹੀਂ। ਪਟਿਆਲਾ ਤੋਂ India Focus24 ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ। ਸਰ, ਅੱਜ ਪਟਿਆਲਾ ਦੇ ਵਿੱਚ ਮੌਕ ਡਰਿੱਲ ਹੋਈ ਹੈ, ਕਿਵੇਂ ਦੇਖਦੇ ਹੋ?
ਇਹ ਇੱਕ ਬਹੁਤ ਇੰਪੋਰਟੈਂਟ ਰਿਹਰਸਲ ਸੀ ਜਿਹਦੀ ਜ਼ਰੂਰਤ ਸੀ। ਕੋਈ ਐਮਰਜੈਂਸੀ ਹੋ ਜਾਂਦੀ ਹੈ, ਕੋਈ ਦੇਸ਼ ਤੇ ਪ੍ਰੋਬਲਮ ਆ ਜਾਂਦੀ ਹੈ ਤੇ ਸੁਸਾਇਟੀ ਨੂੰ ਤਿਆਰ ਕਰਨ ਵਾਸਤੇ, ਉਹਨਾਂ ਦੀ ਹੈਲਪ ਕਰਨ ਵਾਸਤੇ ਇੱਕ ਟੀਮ ਤਿਆਰ ਕੀਤੀ ਗਈ ਹੈ। ਮੌਕ ਰਿਹਰਸਲ ਨਾਲ ਉਹਨਾਂ ਨੂੰ ਪਤਾ ਲੱਗ ਗਿਆ ਕੀ ਕਮੀਆਂ ਹੈ, ਕੀ ਕਰਨਾ ਹੈ, ਕਿਹੜਾ ਐਕਸ਼ਨ ਕਿੱਥੇ ਕਰਨਾ ਹੈ, ਤਾਂ ਕਿ ਆਪਣੀ ਜਾਨ ਬਚਾ ਸਕਣ, ਆਪਣੇ ਅੜੋਸ ਪੜੋਸ ਦੀ ਜਾਨ ਬਚਾ ਸਕਣ ਤੇ ਐਡਮਿਨਿਸਟ੍ਰੇਸ਼ਨ ਦੀ ਹੈਲਪ ਕਰ ਸਕਣ।
ਤੇ ਸਰ, ਇਸ 'ਚ ਲੋਕਾਂ ਨੂੰ ਕੀ ਜਾਣਕਾਰੀ ਦੇਣਾ ਚਾਹੋਗੇ ਤੁਸੀਂ?
ਜਾਣਕਾਰੀ ਇਹ ਹੈ ਕਿ ਘਬਰਾਉਣ ਦੀ ਲੋੜ ਨਹੀਂ, ਪੈਨਿਕ ਕਰਨ ਦੀ ਲੋੜ ਨਹੀਂ, ਅਸੀਂ ਪੂਰੇ ਪ੍ਰੀਪੇਅਰਡ ਹਾਂ। ਮੌਕ ਰਿਹਰਸਲਸ ਕਰਨੀ ਹੈ, ਹਲੇ ਜ਼ਰੂਰਤ ਪਈ ਤੇ ਹੋਰ ਕਰਾਂਗੇ। ਹਰ ਪੱਖੋਂ ਉਹਨਾਂ ਨੂੰ ਸੇਫਟੀ ਦਾ ਤੇ ਉਹਨਾਂ ਦੀ ਹਰ ਚੀਜ਼ ਦਾ ਧਿਆਨ ਰੱਖਿਆ ਜਾਏਗਾ। ਐਡਮਿਨਿਸਟ੍ਰੇਸ਼ਨ ਪੂਰੀ ਚੁਸਤ ਦਰੁਸਤ ਹੈ ਤੇ ਹਰ ਚੀਜ਼ ਕਾਬੂ 'ਚ।
ਤੇ ਸਰ, ਇੱਕ Black out ਬਾਰੇ ਦੱਸ ਦਿਓ, ਕੀ ਹੈ Black out?
Black out ਹੈ ਬਿਲਕੁਲ ਤਾਂ ਕਿ ਦਿਖੇ ਨਾ, ਕੋਈ ਲਾਈਟ ਔਨ ਨਾ ਹੋ, ਨਾ ਮੋਮਬੱਤੀ, ਨਾ ਮੋਬਾਈਲ, ਨਾ ਗੱਡੀ, ਬਿਲਕੁਲ Black out, ਤਾਂ ਕਿ ਜੋ ਉੱਪਰ ਜਾਂਦੇ ਹੈ ਦੁਸ਼ਮਣ ਦੇ ਜੰਗੀ ਜਹਾਜ਼, ਉਹਨਾਂ ਨੂੰ ਸਾਡੀ ਲੋਕੇਸ਼ਨ, ਸ਼ਹਿਰ ਕਿੱਥੇ ਹੈ, ਪਿੰਡ ਕਿੱਥੇ ਹੈ, ਜੰਗਲ ਕਿੱਥੇ ਹੈ, ਉਹਦੇ ਬਾਰੇ ਕੋਈ ਆਈਡੀਆ ਨਾ ਹੋਵੇ।
ਤੇ ਪਾਕਿਸਤਾਨ ਨੇ ਕੋਈ ਪ੍ਰਤੀਕਿਰਿਆ ਕਰੀ ਹੈ ਸਰ, ਜਿਹੜਾ ਕੱਲ ਬੀਤੀ ਰਾਤ ਭਾਰਤ ਵੱਲੋਂ ਅਟੈਕ ਕਰਿਆ ਗਿਆ?
ਹਾਲੇ ਤੱਕ ਤਾਂ ਕੋਈ ਪ੍ਰਤੀਕਿਰਿਆ ਨਹੀਂ ਕੀਤੀ। ਕਰੇਗਾ ਵੀ ਨਹੀਂ ਕਰੇਗਾ ਵੀ ਸੋਚਣ ਦੀ ਗੱਲ ਹੈ। ਉਹਨਾਂ 'ਚ ਇੰਨੀ ਹਿੰਮਤ ਵੀ ਨਹੀਂ ਹੈ ਕਿ ਸਾਡੇ ਨਾਲ ਦੁਬਾਰਾ ਕੁਝ ਕਰਨ। ਜੇ ਕਰਨਗੇ ਤਾਂ ਮੂੰਹ ਤੋੜ ਜਵਾਬ ਦਿੱਤਾ ਜਾਏਗਾ।
ਤੇ ਸਰ, ਭਾਰਤ ਦੇ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਕੁਛ ਨਹੀਂ, ਪੈਨਿਕ ਨਾ ਕਰੋ, ਆਪਣੀ ਫੌਜ ਤੇ ਭਰੋਸਾ ਰੱਖੋ। ਸਾਡੀ ਬਹੁਤ ਵੈਲ ਟ੍ਰੇਨਡ ਫੌਜ ਹੈ, ਏਅਰ ਫੋਰਸ ਹੈ, ਨੇਵੀ ਹੈ, ਤੇ ਹਰ ਚੀਜ਼ ਉਹਨਾਂ ਦੀ ਸੁਰੱਖਿਆ ਕਰਾਂਗੇ।
India Focus24 ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ ਇਸ ਟਾਈਮ ਤੇ ਮੌਜੂਦ ਆ ਪਟਿਆਲਾ ਦੇ ਰੇਲਵੇ ਸਟੇਸ਼ਨ ਦੇ ਵਿੱਚ, ਜਿੱਥੇ ਅੱਜ ਮੌਕ ਡਰਿੱਲ ਹੋਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਅਤੇ ਅਧਿਕਾਰੀ ਪਹੁੰਚੇ ਪਏ ਨੇ। ਇੱਕ ਵਾਰ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦੇਣਾ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਮਿਲਟਰੀ ਪਹੁੰਚੀ ਪਈ ਹੈ ਤੇ ਉੱਥੇ ਹੀ ਵੱਡੇ ਅਧਿਕਾਰੀ ਪਹੁੰਚੇ ਪਏ ਨੇ ਤੇ ਤੁਹਾਡੇ ਨਾਲ ਤਸਵੀਰਾਂ ਲਾਈਵ ਸਾਂਝੀਆਂ ਕਰ ਰਿਹਾ। ਇੱਕ ਵਾਰ ਬੱਚਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਤੁਹਾਡਾ ਨਾਮ ਕੀ ਆ?
ਪ੍ਰੀਤੀ ਕੌਰ ਸਰ।
ਤੇ ਅੱਜ ਜਿਹੜੀ ਟ੍ਰੇਨਿੰਗ ਦਿੱਤੀ ਗਈ ਹੈ ਤੁਹਾਨੂੰ ਮਿਲਟਰੀ ਦੇ ਤੌਰ ਤੋਂ, ਮਤਲਬ ਕਿ ਜੇ ਮੌਕ ਡਰਿੱਲ ਕਰਾਈ ਗਈ ਹੈ, ਕਿਵੇਂ ਦੇਖਦੇ ਹੋ ਉਹਨੂੰ?
ਮਤਲਬ ਕਿ ਸਾਨੂੰ ਅਲਰਟ ਰਹਿਣਾ ਚਾਹੀਦਾ ਹੈ। ਉਹਨਾਂ ਨੇ ਦੱਸਿਆ ਕਿ ਵੀ ਅਸੀਂ ਕਿੱਦਾਂ ਕਿੱਦਾਂ ਰਹਿਣਾ, ਕੁਝ ਸਕਿੱਲਾਂ ਦੱਸੀਆਂ ਨੇ ਕਿ ਵੀ ਅਸੀਂ ਇਹਨਾਂ ਨੂੰ ਫੇਸ ਕਰਨਾ ਤੇ ਸਾਰੇ ਅਸੀਂ ਦੂਜੇ ਨੂੰ ਜਾ ਕੇ ਸਮਝਾਈਏ ਕਿ ਵੀ ਇੰਨਾ ਨਹੀਂ ਡਰਨ ਦੀ, ਘਬਰਾਉਣ ਦੀ ਲੋੜ ਨਹੀਂ।
ਤੇ ਕੀ ਹੋਰ ਕੀ ਟ੍ਰੇਨਿੰਗ ਦਿੱਤੀ ਹੈ ਉਹਨਾਂ ਨੇ?
ਹਾਂਜੀ, ਕਾਫੀ ਟ੍ਰੇਨਿੰਗ ਦਿੱਤੀ ਹੈ ਜੀ ਉਹਨਾਂ ਨੇ, ਜਿਵੇਂ ਕਿ ਸਾਨੂੰ ਦੱਸਿਆ, ਫਸਟ ਏਡ ਵਗੈਰਾ ਦੱਸਿਆ ਵੀ ਕਿੱਦਾਂ ਕਿੱਦਾਂ ਕਰਨੇ ਨੇ।
ਤੇ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਕਿੱਦਾਂ ਅੱਜ ਮੌਕ ਡਰਿੱਲ ਦੇ ਵਿੱਚ ਜਦੋਂ ਜੇ ਕੋਈ ਹਮਲੇ ਦੀ ਤਿਆਰੀ ਹੁੰਦੀ ਹੈ ਜਾਂ ਫਿਰ ਇਹੋ ਜਿਹਾ ਮਾਹੌਲ ਬਣਦਾ ਮਹਾ ਹਮਲੇ ਦਾ, ਤਾਂ ਬੱਚੇ ਉਹਨਾਂ ਨੂੰ ਸਾਂਭ ਪਾਣ ਤੇ ਲੋਕਾਂ ਨੂੰ ਜਾਗਰੂਕ ਕਰਨ ਜਾ ਕੇ ਕਿ ਜੇ ਹਮਲਾ ਵਿਦੇਸ਼ ਵੱਲੋਂ, ਮਤਲਬ ਪਾਕਿਸਤਾਨ ਵੱਲੋਂ ਕਰਿਆ ਜਾਂਦਾ ਤਾਂ ਉਹ ਕਿਵੇਂ ਹੈਂਡਲ ਕਰਨ। ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪ੍ਰਸ਼ਾਸਨ ਪਹੁੰਚਿਆ ਪਿਆ ਸੀ, ਡੀਸੀ ਮੈਡਮ ਵੀ ਮੌਜੂਦ ਸੀ ਤੇ ਹੋਰ ਅਧਿਕਾਰੀ ਵੀ ਮੌਜੂਦ ਨੇ, ਜਿਨ੍ਹਾਂ ਵੱਲੋਂ ਅੱਜ ਇਸ ਚੀਜ਼ ਦੀ ਜਾਣਕਾਰੀ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਮਿਲਟਰੀ ਅਧਿਕਾਰੀ ਉਹਨਾਂ ਨੂੰ ਸਮਝਾ ਰਹੇ ਨੇ ਕਿ ਉਹਨਾਂ ਨੂੰ ਕਿਹੜੀ-ਕਿਹੜੀ ਗਤੀਵਿਧੀਆਂ ਕਰਨੀਆਂ ਚਾਹੀਦੀਆਂ ਨੇ, ਕਿ ਪੈਨਿਕ ਤਾਂ ਸਭ ਤੋਂ ਪਹਿਲਾਂ ਬਿਲਕੁਲ ਨਹੀਂ ਹੋਣਾ। ਤੇ ਕਿਤੇ ਨਾ ਕਿਤੇ ਅੱਜ ਦੇਖਿਆ ਗਿਆ ਕਿ ਪਟਿਆਲਾ ਦੇ ਵਿੱਚ ਅਤੇ ਜਿਹੜੇ ਸ਼ਹਿਰਾਂ ਦੇ ਵਿੱਚ ਮੌਕ ਡਰਿੱਲ ਦਾ ਐਲਾਨ ਕੀਤਾ ਗਿਆ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਰਾਸ਼ਨ ਦੁਕਾਨਾਂ ਤੇ ਬਹੁਤ ਰਸ਼ ਦੇਖਿਆ ਗਿਆ, ਪੈਟਰੋਲ ਪੰਪਾਂ ਤੇ ਬਹੁਤ ਰਸ਼ ਦੇਖਿਆ ਗਿਆ, ਪਰ ਇਹਨਾਂ ਵੱਲੋਂ ਕਿਹਾ ਗਿਆ ਕਿ ਡਰਨ ਦੀ ਬਿਲਕੁਲ ਲੋੜ ਨਹੀਂ ਹੈਗੀ, ਕਿਉਂਕਿ ਸਾਡੇ ਜਿਹੜੇ ਅਧਿਕਾਰੀ ਨੇ ਉਹ ਬਿਲਕੁਲ ਤਿਆਰ ਨੇ, ਭਾਰਤ ਬਿਲਕੁਲ ਤਿਆਰ ਹੈ। ਜੇ ਪਾਕਿਸਤਾਨ ਵੱਲੋਂ ਥੋੜੀ ਜਿਹੀ ਵੀ ਗਤੀਵਿਧੀ ਕਰੀ ਜਾਂਦੀ ਹੈ ਤਾਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਤੇ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਬਿਲਕੁਲ ਡਰਨ ਦੀ ਲੋੜ ਨਹੀਂ। ਪਟਿਆਲਾ ਤੋਂ India Focus24 ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ। ਸਰ, ਅੱਜ ਪਟਿਆਲਾ ਦੇ ਵਿੱਚ ਮੌਕ ਡਰਿੱਲ ਹੋਈ ਹੈ, ਕਿਵੇਂ ਦੇਖਦੇ ਹੋ?
ਇਹ ਇੱਕ ਬਹੁਤ ਇੰਪੋਰਟੈਂਟ ਰਿਹਰਸਲ ਸੀ ਜਿਹਦੀ ਜ਼ਰੂਰਤ ਸੀ। ਕੋਈ ਐਮਰਜੈਂਸੀ ਹੋ ਜਾਂਦੀ ਹੈ, ਕੋਈ ਦੇਸ਼ ਤੇ ਪ੍ਰੋਬਲਮ ਆ ਜਾਂਦੀ ਹੈ ਤੇ ਸੁਸਾਇਟੀ ਨੂੰ ਤਿਆਰ ਕਰਨ ਵਾਸਤੇ, ਉਹਨਾਂ ਦੀ ਹੈਲਪ ਕਰਨ ਵਾਸਤੇ ਇੱਕ ਟੀਮ ਤਿਆਰ ਕੀਤੀ ਗਈ ਹੈ। ਮੌਕ ਰਿਹਰਸਲ ਨਾਲ ਉਹਨਾਂ ਨੂੰ ਪਤਾ ਲੱਗ ਗਿਆ ਕੀ ਕਮੀਆਂ ਹੈ, ਕੀ ਕਰਨਾ ਹੈ, ਕਿਹੜਾ ਐਕਸ਼ਨ ਕਿੱਥੇ ਕਰਨਾ ਹੈ, ਤਾਂ ਕਿ ਆਪਣੀ ਜਾਨ ਬਚਾ ਸਕਣ, ਆਪਣੇ ਅੜੋਸ ਪੜੋਸ ਦੀ ਜਾਨ ਬਚਾ ਸਕਣ ਤੇ ਐਡਮਿਨਿਸਟ੍ਰੇਸ਼ਨ ਦੀ ਹੈਲਪ ਕਰ ਸਕਣ।
ਤੇ ਸਰ, ਇਸ 'ਚ ਲੋਕਾਂ ਨੂੰ ਕੀ ਜਾਣਕਾਰੀ ਦੇਣਾ ਚਾਹੋਗੇ ਤੁਸੀਂ?
ਜਾਣਕਾਰੀ ਇਹ ਹੈ ਕਿ ਘਬਰਾਉਣ ਦੀ ਲੋੜ ਨਹੀਂ, ਪੈਨਿਕ ਕਰਨ ਦੀ ਲੋੜ ਨਹੀਂ, ਅਸੀਂ ਪੂਰੇ ਪ੍ਰੀਪੇਅਰਡ ਹਾਂ। ਮੌਕ ਰਿਹਰਸਲਸ ਕਰਨੀ ਹੈ, ਹਲੇ ਜ਼ਰੂਰਤ ਪਈ ਤੇ ਹੋਰ ਕਰਾਂਗੇ। ਹਰ ਪੱਖੋਂ ਉਹਨਾਂ ਨੂੰ ਸੇਫਟੀ ਦਾ ਤੇ ਉਹਨਾਂ ਦੀ ਹਰ ਚੀਜ਼ ਦਾ ਧਿਆਨ ਰੱਖਿਆ ਜਾਏਗਾ। ਐਡਮਿਨਿਸਟ੍ਰੇਸ਼ਨ ਪੂਰੀ ਚੁਸਤ ਦਰੁਸਤ ਹੈ ਤੇ ਹਰ ਚੀਜ਼ ਕਾਬੂ 'ਚ।
ਤੇ ਸਰ, ਇੱਕ Black out ਬਾਰੇ ਦੱਸ ਦਿਓ, ਕੀ ਹੈ Black out?
Black out ਹੈ ਬਿਲਕੁਲ ਤਾਂ ਕਿ ਦਿਖੇ ਨਾ, ਕੋਈ ਲਾਈਟ ਔਨ ਨਾ ਹੋ, ਨਾ ਮੋਮਬੱਤੀ, ਨਾ ਮੋਬਾਈਲ, ਨਾ ਗੱਡੀ, ਬਿਲਕੁਲ Black out, ਤਾਂ ਕਿ ਜੋ ਉੱਪਰ ਜਾਂਦੇ ਹੈ ਦੁਸ਼ਮਣ ਦੇ ਜੰਗੀ ਜਹਾਜ਼, ਉਹਨਾਂ ਨੂੰ ਸਾਡੀ ਲੋਕੇਸ਼ਨ, ਸ਼ਹਿਰ ਕਿੱਥੇ ਹੈ, ਪਿੰਡ ਕਿੱਥੇ ਹੈ, ਜੰਗਲ ਕਿੱਥੇ ਹੈ, ਉਹਦੇ ਬਾਰੇ ਕੋਈ ਆਈਡੀਆ ਨਾ ਹੋਵੇ।
ਤੇ ਪਾਕਿਸਤਾਨ ਨੇ ਕੋਈ ਪ੍ਰਤੀਕਿਰਿਆ ਕਰੀ ਹੈ ਸਰ, ਜਿਹੜਾ ਕੱਲ ਬੀਤੀ ਰਾਤ ਭਾਰਤ ਵੱਲੋਂ ਅਟੈਕ ਕਰਿਆ ਗਿਆ?
ਹਾਲੇ ਤੱਕ ਤਾਂ ਕੋਈ ਪ੍ਰਤੀਕਿਰਿਆ ਨਹੀਂ ਕੀਤੀ। ਕਰੇਗਾ ਵੀ ਨਹੀਂ ਕਰੇਗਾ ਵੀ ਸੋਚਣ ਦੀ ਗੱਲ ਹੈ। ਉਹਨਾਂ 'ਚ ਇੰਨੀ ਹਿੰਮਤ ਵੀ ਨਹੀਂ ਹੈ ਕਿ ਸਾਡੇ ਨਾਲ ਦੁਬਾਰਾ ਕੁਝ ਕਰਨ। ਜੇ ਕਰਨਗੇ ਤਾਂ ਮੂੰਹ ਤੋੜ ਜਵਾਬ ਦਿੱਤਾ ਜਾਏਗਾ।
ਤੇ ਸਰ, ਭਾਰਤ ਦੇ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਕੁਛ ਨਹੀਂ, ਪੈਨਿਕ ਨਾ ਕਰੋ, ਆਪਣੀ ਫੌਜ ਤੇ ਭਰੋਸਾ ਰੱਖੋ। ਸਾਡੀ ਬਹੁਤ ਵੈਲ ਟ੍ਰੇਨਡ ਫੌਜ ਹੈ, ਏਅਰ ਫੋਰਸ ਹੈ, ਨੇਵੀ ਹੈ, ਤੇ ਹਰ ਚੀਜ਼ ਉਹਨਾਂ ਦੀ ਸੁਰੱਖਿਆ ਕਰਾਂਗੇ।